ਉੱਥੇ ਖੱਡਾ ਪੱਟ ਦਿੱਤਾ ਗਿਆ ਹੈ ਤਾਂ ਕਿ ਕੋਈ ਟਰੈਕਟਰ ਆ ਜਾਂ ਕੋਈ ਵੀ ਇਨਸਾਨ ਆ ਉੱਥੋਂ ਨੀਚੇ ਨਾ ਉਤਰ ਸਕੇ। ਫੋਰਸ ਆ ਜਿਹੜੀ ਕਿਸ ਤਰ੍ਹਾਂ ਤੈਨਾਤ ਕੀਤੀ ਗਈ ਆ। ਸੋ CCTV ਕੈਮਰੇ, ਖਾਸ ਕਰਕੇ CCTV ਕੈਮਰੇ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਕਿਸ ਤਰ੍ਹਾਂ ਲੋਕ ਇਹ ਨਦੀ ਪਾਰ ਕਰ ਰਹੇ ਨੇ।
ये तो पहले ही नहीं हटना था, अगर इतनी मांग है तो बैठे रहते। उस समय जो दिक्कतें हो रही थी वो हो रही थी। अब ये पता नहीं कितने दिन की दिक्कत लोगों को, आम पब्लिक को दिक्कत है ना।
ਕਦੀ ਕਿਉਂ ਨਹੀਂ ਲੰਘਦੇ?
ਲੰਘਣ ਦਿੰਦੇ ਨਹੀਂ ਰੋਡ 'ਚ।
ਕੌਣ ਨਹੀਂ ਲੰਘਣ ਦਿੰਦਾ?
ਪੁਲਿਸ ਵਾਲੇ।
ਪੁਲਿਸ ਵਾਲੇ ਨਹੀਂ ਲੰਘਣ ਦੇ ਰਹੇ?
ਨਾ।
ਕੀ ਕਹਿੰਦੇ ਨੇ?
ਕਹਿੰਦੇ ਥੱਲੇ ਨੂੰ ਜਾਓ ਜਾਂ ਬਾਹਰ ਘੁੰਮ ਜਾਓ, ਐਂ ਕਹਿੰਦੇ ਆ।
ਨਾਲ ਨਹੀਂ ਹੈਗਾ ਕੋਈ, ਇਕੱਲੇ ਹੋ?
ਇਹ ਮੁੰਡਾ ਜੀ।
ਅੱਛਾ, ਗਿਰ ਵੀ ਸਕਦੇ ਹੋ ਵਿੱਚ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੋਊਗੀ ਜੀ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਦਾ ਬੇਈਮਾਨ ਹੋ ਗਈਆਂ ਜੀ।
ਹੂੰ।
ਹਾਂ, ਨਾ ਤਾਂ ਆਮ ਆਦਮੀ ਰਿਹਾ, ਨਾ ਮੋਦੀ ਰਿਹਾ, ਸਾਰਾ ਸਾਰੀ ਮੋਦੀ ਆਪਣਾ ਧੱਕਾ ਕਰ ਰਿਹਾ।
ਹੂੰ। ਕਿੰਨੀ ਉਮਰ ਆ ਬਾਪੂ ਜੀ?
ਬਿਆਸੀ ਸਾਲ ਦੀ ਉਮਰ ਹੈ ਜੀ।
ਬਿਆਸੀ ਸਾਲ, ਬੱਲੇ ਬੱਲੇ ਬੱਲੇ। ਇਹ ਤਾਂ ਬਿਮਾਰ ਵੀ ਹੋ ਸਕਦੇ ਹੋ ਜੀ, ਠੰਡਾ ਪਾਣੀ ਹੋਊਗਾ।
ਹਾਂਜੀ ਹਾਂ, ਚਲੋ ਜੀ, ਮਿਹਰਬਾਨੀ ਹੈ ਮੋਦੀ ਦੀ, ਜੋ ਕਰ ਰਿਹਾ ਠੀਕ ਕਰ ਰਿਹਾ। ਮਰੇਗਾ ਸਤਾਬੀ ਉਹ।
ਹਾਂਜੀ, ਅਸੀਂ ਤੁਹਾਨੂੰ ਉੱਪਰ ਤੋਂ ਦਿਖਾਇਆ ਜੋ ਹਾਲਾਤ ਸੀਗੇ, ਕਿਸ ਤਰ੍ਹਾਂ ਕੰਕਰੀਟ ਦੀਆਂ ਸਲੈਬਾਂ ਨੇ ਜਿਹੜੀਆਂ ਉਹ ਲਗਾ ਕੇ ਰਸਤਾ, ਰੋਡ ਨੇ ਜਿਹੜੇ ਬੰਦ ਕੀਤੇ ਗਏ ਨੇ ਦੋਨੇ ਸਾਈਡਾਂ ਤੋਂ। ਹੁਣ ਨਦੀ ਦੇ ਵਿੱਚ ਆ ਗਏ ਹਾਂ ਅਸੀਂ। ਨਦੀ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਉਹ ਰਸਤਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਏ। ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਅਸੀਂ ਇੱਥੇ ਆ ਕੇ ਕਵਰੇਜ ਕੀਤੀ ਸੀਗੀ, ਉਹ ਰਸਤਾ ਬਿਲਕੁਲ ਸਹੀ ਸੀਗਾ। ਉੱਥੋਂ ਟਰੈਕਟਰ ਜਾਂ ਮਸ਼ੀਨਾਂ ਨੇ ਉਹ ਨੀਚੇ ਆ ਰਹੀਆਂ ਸੀ, ਨੀਚੇ ਆ ਕੇ ਕੰਮਕਾਰ ਕਰਦੀਆਂ ਸੀ। ਹੁਣ ਤੁਹਾਨੂੰ ਉਹ ਵੀ ਦਿਖਾਈ ਦੇ ਰਿਹਾ ਏ, ਉਹ ਵੀ ਬਿਲਕੁਲ ਉੱਥੇ ਖੱਡਾ ਪੱਟ ਦਿੱਤਾ ਗਿਆ ਏ ਤਾਂ ਕਿ ਕੋਈ ਟਰੈਕਟਰ ਆ ਜਾਂ ਕੋਈ ਵੀ ਇਨਸਾਨ ਆ ਉੱਥੋਂ ਨੀਚੇ ਨਾ ਉਤਰ ਸਕੇ। ਇੱਥੇ ਵੀ ਪੂਰਾ ਜਿਹੜਾ ਪੱਟ ਕੇ ਖੱਡੇ ਨੇ ਵੱਡੇ ਵੱਡੇ ਪਾ ਦਿੱਤੇ ਗਏ ਨੇ ਤਾਂ ਕਿ ਟਰੈਕਟਰ ਨੇ ਜਾਂ ਕਿਸਾਨ ਨੇ ਉਹ ਅੱਗੇ ਨਾ ਬਦਲ ਸਕਣ। ਸੋ ਪੁਲਾਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਫੋਰਸ ਆ ਜਿਹੜੀ ਕਿਸ ਤਰ੍ਹਾਂ ਤੈਨਾਤ ਕੀਤੀ ਗਈ ਆ। ਸੋ CCTV ਕੈਮਰੇ, ਖਾਸ ਕਰਕੇ CCTV ਕੈਮਰੇ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕੰਕਰੀਟ ਦੀਆਂ ਸਲੈਬਾਂ ਨੇ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ, ਜਿੱਥੇ ਉੱਥੇ CCTV ਕੈਮਰੇ ਨੇ ਜਿਹੜੇ ਉਹ ਵੀ ਲਗਾਏ ਜਾ ਰਹੇ ਨੇ ਤਾਂ ਕਿ ਕੋਈ ਵੀ ਅੱਗੇ ਵੱਧਦਾ ਏ, ਕੋਈ ਕੁਝ ਵੀ ਕਰਦਾ ਏ, ਉਹਦੇ ਤੇ ਨਿਗਾਹ ਏ ਜਿਹੜੀ ਉਹ ਵੀ ਰੱਖੀ ਜਾ ਸਕੇ। ਸੋ ਸਾਈਡਾਂ ਤੇ ਸਲੈਬਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ ਲੋਹੇ ਦੀਆਂ ਤਾਂ ਕਿ ਜਿਹੜੇ ਬੈਰੀਗੇਟ ਨੇ ਜਾਂ ਰੋਕਾਂ ਨੇ ਉਹਨਾਂ ਨੂੰ ਚੱਕ ਕੇ ਥੱਲੇ ਨਾ ਸਿੱਟਿਆ ਜਾਵੇ। ਪਹਿਲੀ ਅੰਦੋਲਨ ਦੇ ਵਿੱਚ ਜਦੋਂ ਕਿਸਾਨ ਇੱਥੋਂ ਲੰਘੇ ਸੀਗੇ ਤਾਂ ਉਹ ਸਲੈਬਾਂ ਸੀਗੀਆਂ ਜਿਹੜੀਆਂ, ਰੋਕਾਂ ਸੀਗੀਆਂ, ਉਹਨਾਂ ਨੂੰ ਚੱਕ ਕੇ ਇਸੇ ਨਦੀ ਦੇ ਵਿੱਚ ਕਿਸਾਨਾਂ ਵੱਲੋਂ ਸੁੱਟ ਦਿੱਤਾ ਗਿਆ ਸੀ। ਸੋ ਜਿੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਤਿਆਰੀਆਂ ਕਰ ਰਹੇ ਨੇ, ਉੱਥੇ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਕਿਸਾਨਾਂ ਨੇ ਤੇਰਾਂ ਤਰੀਕ ਦੀ ਕਾਲ ਦਿੱਤੀ ਹੈ ਕਿ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਸੋ ਤੇਰਾਂ ਤੋਂ ਪਹਿਲਾਂ ਹੀ ਜਿਹੜੀਆਂ ਪ੍ਰਸ਼ਾਸਨ ਵੱਲੋਂ ਤਿਆਰੀਆਂ ਨੇ, ਹਰਿਆਣਾ ਹਰਿਆਣਾ ਸਰਕਾਰ ਵੱਲੋਂ ਤਿਆਰੀਆਂ ਨੇ, ਉਹ ਕਿਸਾਨਾਂ ਨੂੰ ਰੋਕਣ ਦੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਏ। ਸੋ ਤੁਸੀਂ ਦੇਖ ਰਹੇ ਹੋ ਇੱਥੇ ਜਿਹੜੇ ਰਾਹਗੀਰ ਨੇ, ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਏ, ਉਹਨਾਂ ਨੂੰ ਕਿਸ ਤਰ੍ਹਾਂ ਇਹ ਨਦੀ ਆ ਪਾਰ ਕਰਨੀ ਪੈ ਰਹੀ ਆ, ਕਿਉਂਕਿ ਪਾਣੀ ਦਾ ਲੈਵਲ ਆ ਜਿਹੜਾ ਉਹ ਵੀ ਵਧਿਆ ਏ। ਸੋ ਕਿਤੇ ਨਾ ਕਿਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਲੋਕ ਨੇ ਜਿਹੜੇ ਉਹ ਇੱਕ ਸਾਈਡ ਤੋਂ ਦੂਜੀ ਸਾਈਡ ਜਾ ਰਹੇ ਨੇ, ਕਿਉਂਕਿ ਜੋ ਸਰਕਾਰ ਵੱਲੋਂ ਲੋਕਾਂ ਦੀ ਸਹੂਲਤਾਂ ਲਈ ਰੋਡ ਬਣਾਏ ਗਏ ਸੀ, ਸੜਕਾਂ ਬਣਾਈਆਂ ਗਈਆਂ ਸੀ, ਉਹ ਸਰਕਾਰ ਨੇ ਹੀ ਬੰਦ ਕਰ ਦਿੱਤੀਆਂ ਨੇ। ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ narendra modi ਜੀ ਕਹਿੰਦੇ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ, ਪਰ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਆਪਣੀ ਗੱਲ ਰੱਖਣ ਲਈ ਜੇ ਕਿਤੇ ਜਾਣਾ ਹੈ ਤਾਂ ਉਹਨਾਂ ਨੂੰ ਇਸ ਤਰ੍ਹਾਂ ਸੜਕਾਂ ਜਾਮ ਕਰਕੇ ਰੋਕ ਦਿੱਤਾ ਜਾਂਦਾ ਹੈ। ਫਿਲਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਕਿਸ ਤਰ੍ਹਾਂ ਲੋਕ ਇਹ ਨਦੀ ਪਾਰ ਕਰ ਰਹੇ ਨੇ। ਇਹ ਤਾਂ ਨੌਜਵਾਨ ਨੇ ਜਿਹੜੇ ਆ ਰਹੇ ਨੇ, ਪਹਿਲਾਂ ਇੱਥੇ ਬੱਚੇ, ਬਜ਼ੁਰਗ ਤੇ ਭੈਣਾਂ ਲੰਘੀਆਂ ਨੇ, ਕਈ ਵਿੱਚ ਵੀ ਡਿੱਗੇ ਨੇ, ਤੁਸੀਂ ਤਸਵੀਰਾਂ ਦੇਖੀਆਂ ਨੇ। ਸੋ ਇਹ ਹਾਲਾਤ ਨੇ ਜੀ ਸਾਡੇ ਦੇਸ਼ ਦੇ। ਸੋ ਕਿਸਾਨ ਨੇ ਜਿਹੜੇ ਆਪਣੀ ਗੱਲ ਰੱਖਣ ਦੇ ਲਈ, ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਵੱਲ ਕੂਚ ਕਰ ਰਹੇ ਨੇ। ਦਿੱਲੀ ਵੱਲ ਉਹਨਾਂ ਨੇ ਤੇਰਾਂ ਫਰਵਰੀ ਨੂੰ ਕੂਚ ਕਰਨਾ ਹੈ। ਸੋ ਉਸ ਤੋਂ ਪਹਿਲਾਂ ਹੀ ਜਿਹੜੀਆਂ ਰੋਕਾਂ ਨੇ ਉਹ ਲਗਾਈਆਂ ਗਈਆਂ ਨੇ, ਰੋਡ ਨੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੀਰ ਆ ਰਹੇ ਨੇ, ਉਹਨਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਸਿਸਟਮ ਨੂੰ। ਸੋ ਇਹ ਹਾਲਾਤ ਨੇ ਜੀ ਹਰਿਆਣਾ ਪੰਜਾਬ ਸਰਹੱਦ ਤੇ। ਰਾਸ਼ਟਰੀ ਮਾਰਗ ਹੈ ਜਿਹੜਾ, ਉਹਦੇ ਤੇ ਸੁਨਸਾਨ ਪਸਰੀ ਹੋਈ ਦਿਖਾਈ ਦੇ ਰਹੀ ਆ। ਬਜ਼ੁਰਗ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਸ ਦੇ ਵਿੱਚ ਦੀ ਜਾ ਰਹੇ ਨੇ, ਨਦੀ ਦੇ ਵਿੱਚ ਦੀ। ਸੋ ਬੜੀਆਂ ਦਿੱਕਤਾਂ ਦਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਸਰਕਾਰ ਅਕਸਰ ਕਹਿੰਦੀ ਆ ਕਿ ਕਿਸਾਨਾਂ ਦੇ ਕਾਰਨ ਆਮ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ, ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਸਾਨ ਰੋਡਾਂ ਤੇ ਬੈਠ ਜਾਂਦੇ ਨੇ। ਪਰ ਹਾਲੇ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਤੁਰਨਾ ਹੈ, ਉਸ ਤੋਂ ਪਹਿਲਾਂ ਹੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਹੈ, ਕਿਉਂ ਇਹ ਸਿਸਟਮ ਇੱਥੇ ਦਿਖਾਈ ਦੇ ਰਿਹਾ ਹੈ? ਤੁਸੀਂ ਦੇਖ ਰਹੇ ਹੋ ਤਸਵੀਰਾਂ, ਲੋਕ ਨੇ ਜਿਹੜੇ ਕਾਫੀ ਪਰੇਸ਼ਾਨ ਹੋ ਰਹੇ ਨੇ। ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜੇ ਗੱਲ ਹੁੰਦੀ ਆ।
ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ? ਲੋਕਾਂ ਦੀ ਸਹੂਲਤਾਂ ਦੇ ਲਈ ਰੋਡ ਬਣਦੇ ਨੇ, ਰੋਡਾਂ ਤੇ ਖਰਚਾ ਕੀਤਾ ਜਾਂਦਾ ਹੈ, ਪਰ ਅੱਜ ਰੋਡ ਸਰਕਾਰ ਵੱਲੋਂ ਬੰਦ ਕੀਤੇ ਗਏ ਨੇ, ਪਾਣੀ ਦੇ ਵਿੱਚ ਦੀ ਲੰਘਣਾ।
बिल्कुल, टोल टैक्स भी दे रहे हैं लोग, पता नहीं क्या क्या मतलब देना पड़ता है। कहते हैं कि रोड बनाया है, सहूलियत के लिए बनाया है, लेकिन आज रोड ही बंद कर दिए हैं। अभी अगर पंजाब से किसी को जाना हो या हरियाणा से किसी को पंजाब में जाना हो तो बहुत दिक्कत है, बहुत दिक्कत। आप देख ही रहे हो किस तरह का सफ़र कर रहे हैं, छोटे छोटे बच्चे हैं, किस तरह का सफ़र करके आ रहे हैं।
ਸਰਕਾਰ ਅਕਸਰ ਕਹਿੰਦੀ ਹੈ ਕਿ ਕਿਸਾਨਾਂ ਦੇ ਕਾਰਨ ਆਮ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ, ਕਿਸਾਨ ਨੇ ਜਿਹੜੇ ਰੋਡਾਂ ਤੇ ਆ ਜਾਂਦੇ ਨੇ। ਹਾਲੇ ਕਿਸਾਨਾਂ ਨੇ ਤੇਰਾਂ ਤਰੀਕ ਨੂੰ ਤੁਰਨਾ ਹੈ, ਪਰ ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
देखो, ये तो तेरह तारीख की कॉल है किसानों की कि तेरह तारीख को दिल्ली पहुंचेंगे और ग्यारह तारीख हो चुकी है। आज ग्यारह तारीख को ही रास्ते बंद कर दिए। नेट पंजाब का तो पता नहीं, हरियाणा के तो नेट भी कुरुक्षेत्र, अम्बाला सारा बंद है, सारी सर्विस बंद है। तो इससे बड़ी दिक्कत आम आदमी को तो बहुत दिक्कत है।
ਲੱਗਦਾ ਹੈ ਕਿ ਕਿਸਾਨ ਜਿਹੜੀਆਂ ਆਪਣੀਆਂ ਮੰਗਾਂ ਮੰਗ ਰਹੇ ਨੇ, ਮੰਗਾਂ ਮਨਵਾਉਣ ਦੇ ਲਈ ਜਾ ਰਹੇ ਨੇ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਇਸ ਤਰ੍ਹਾਂ ਦਾ ਸਿਸਟਮ ਬਣਾਉਣਾ ਸਹੀ ਲੱਗ ਰਿਹਾ ਕਿਤੇ ਨਾ ਕਿਤੇ?
देखिए, पहले पहले भी किसान बैठे थे और इन्होंने सरकार ने मांग माननी थी और मान के मतलब किसान भी पीछे हटे थे। ये तो पहले ही नहीं हटना था, अगर इतनी मांग है तो बैठे रहते। उस समय जो दिक्कतें हो रही थी वो हो रही थी। अब ये पता नहीं कितने दिन की दिक्कत लोगों को, आम पब्लिक को दिक्कत है ना, ये अब पता नहीं कितने दिन की रहेगी।
ਹਾਂਜੀ, ਇਹ ਸਨ ਵੀਰ ਜਿਹੜੇ ਕਹਿ ਰਹੇ ਨੇ ਕਿ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਆਮ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕਿੰਨਾ ਟਾਈਮ ਇਹ ਦਿੱਕਤਾਂ ਲੋਕਾਂ ਨੂੰ ਆਉਂਦੀਆਂ ਰਹਿਣਗੀਆਂ? ਤੇਰਾਂ ਤਰੀਕ ਨੂੰ ਕੀ ਕਿਸਾਨ ਇੱਥੋਂ ਪਾਰ ਕਰਕੇ ਹਰਿਆਣੇ 'ਚ ਐਂਟਰ ਹੁੰਦੇ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਆਪਣੇ ਸ਼ੂਜ਼ ਨੇ ਜਿਹੜੇ ਬੂਟ ਨੇ ਹੱਥਾਂ ਦੇ ਵਿੱਚ ਫੜ ਕੇ ਕਿਸ ਤਰ੍ਹਾਂ ਤੁਰੇ ਆ ਰਹੇ ਨੇ ਲੋਕ, ਕਿੰਨੇ ਪਰੇਸ਼ਾਨ ਹੋ ਰਹੇ ਨੇ। ਅਕਸਰ ਸਰਕਾਰਾਂ ਕਹਿੰਦੀਆਂ ਨੇ ਕਿ ਧਰਨਾਕਾਰੀਆਂ ਦੇ ਕਾਰਨ ਲੋਕ ਪਰੇਸ਼ਾਨ ਹੁੰਦੇ ਨੇ, ਪਰ ਹਾਲੇ ਤਾਂ ਕੋਈ ਧਰਨਾ ਨਹੀਂ ਲੱਗਿਆ, ਹਾਲੇ ਤਾਂ ਕੋਈ ਇਦਾਂ ਦਾ ਸਿਸਟਮ ਦਿਖਾਈ ਨਹੀਂ ਦੇ ਰਿਹਾ, ਫਿਰ ਵੀ ਰੋਡ ਬਲੌਕ ਨੇ। ਸੋ ਇੱਕ ਬਾਈ ਜੀ ਨੇ ਪਾਣੀ ਵਿੱਚ ਦੀ ਲੰਘ ਕੇ ਆਏ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ?
ਕ੍ਰਿਸ਼ਨ ਸਿੰਘ।
ਕ੍ਰਿਸ਼ਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਚੰਗੇ ਭਲੇ ਇੰਨੇ ਵਧੀਆ ਰੋਡ ਬਣਾਏ ਹੋਏ ਨੇ, ਤੁਸੀਂ ਪਾਣੀ ਦੇ ਵਿੱਚ ਦੀ ਆ ਰਹੇ ਹੋ ਲੰਘ ਕੇ?
ਬਸ ਇਹੀ ਸਰਕਾਰ ਦੀ ਕਮੀ ਹੈ ਜੀ।
ਸਰਕਾਰ ਨੇ ਤਾਂ ਰੋਡ ਬਣਾਏ ਨੇ ਜੀ, ਸਰਕਾਰ ਦੀ ਕੀ ਕਮੀ ਹੈ? ਰੋਡਾਂ ਤੇ ਦੀ ਕੀ ਚੱਕਰ ਹੈ ਜੀ? ਰੋਡਾਂ ਤੇ ਦੀ ਕਿਉਂ ਨਹੀਂ?
ਰੋਡ ਤਾਂ ਬੰਦ ਕਰੇ ਗਏ ਨਾ, ਰੋਡ ਤੋਂ ਬਣ ਕੇ ਆ, ਰੋਡ ਬੰਦ ਕਰੇ ਗਏ ਆ।
ਇਹ ਰੋਡ ਕਿਹਨੇ ਬੰਦ ਕਰਤੇ ਜੀ?
ਰੋਡ ਇਹ ਕਿਸਾਨ ਹੋ ਰਹੇ ਆ।
ਹੈ ਜੀ?
ਕਿਸਾਨ।
ਨਹੀਂ, ਉਰੇ ਕਿਸਾਨ ਬੈਠੇ ਨੇ ਕਿਤੇ ਜਿਹੜਾ ਰੋਡ ਬੰਦ ਨੇ ਕਿਸ ਤਰ੍ਹਾਂ?
ਉਹ ਪਹਿਲਾਂ ਇੰਤਜ਼ਾਮ ਕਰ ਰਹੇ ਆ ਜੀ।
ਕੌਣ?
ਆਪਣਾ ਸਰਕਾਰ ਕਰਵਾ ਰਹੀ ਹੈ।
ਨਹੀਂ, ਸਰਕਾਰ ਇੰਤਜ਼ਾਮ ਕਰਾ ਰਹੀ ਹੈ, ਕਿਸਾਨ ਤਾਂ ਕਹਿੰਦੇ ਨੇ ਤੇਰਾਂ ਤਰੀਕ ਨੂੰ ਆਉਣਾ, ਪਰ ਲੱਗਦਾ ਹੈ ਕਿ ਪਹਿਲਾਂ ਇੰਨਾ ਇੰਤਜ਼ਾਮ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ, ਇਹ ਗੰਦੇ ਪਾਣੀ ਦੇ ਵਿੱਚ ਦੀ ਨਿਕਲ ਕੇ ਆਏ ਹੋ, ਕੋਈ ਬਿਮਾਰੀ ਵੀ ਲੱਗ ਸਕਦੀ ਹੈ।
ਲੱਗ ਸਕਦੀ ਹੈ ਜੀ।
ਫਿਰ ਕਿਸ ਤਰ੍ਹਾਂ ਦੇਖਦੇ ਹੋ, ਜੇ ਤੇਰਾਂ ਤਰੀਕ ਨੂੰ ਆਉਣਾ, ਆਮ ਲੋਕਾਂ ਦੇ ਲੰਘਣ ਲਈ ਤਾਂ ਕੋਈ ਬੰਦੋਬਸਤ ਰੱਖਣਾ ਸੀਗਾ?
ਹਾਂਜੀ ਹਾਂਜੀ।
ਆਮ ਲੋਕਾਂ ਦੀ ਸਰਕਾਰ ਆ, ਲੋਕਾਂ ਵਾਸਤੇ ਸੋਚਣਾ ਚਾਹੀਦਾ।
ਹਾਂਜੀ ਹਾਂਜੀ।
ਸੋ ਇਹ ਕਹਿੰਦੇ ਨੇ ਕਿ ਕਿਸਾਨ ਪਰੇਸ਼ਾਨ ਕਰ ਰਹੇ ਨੇ, ਪਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੌਣ ਇਹ ਪਾਣੀ ਵਿੱਚ ਦੀ ਕਿਉਂ ਲੰਘ ਕੇ ਆਉਣਾ ਪੈ ਰਿਹਾ ਤੁਹਾਨੂੰ?
ਸਾਨੂੰ ਤਾਂ ਬੜਾ ਦਿੱਕਤ ਹੁੰਦਾ ਜੀ ਆਉਣ ਜਾਣ 'ਚ।
ਹੂੰ
ਇਹ ਪਾਣੀ ਕੈਮੀਕਲ ਵਾਲੇ ਪੈਰ 'ਚ ਲੱਗਦੇ, ਐਂ ਲੱਗਦੇ ਜਿਵੇਂ ਚਾਕੂ ਮਾਰ ਰਹੇ ਲੱਗਲੇ ਪੈਰ 'ਚ, ਇੰਨੀ ਕੈਮੀਕਲ ਵਾਲੇ ਪਾਣੀ ਆ ਜੀ।
ਹੂੰ ਕਿਉਂ ਰੋਡ ਤੇ ਦੀ ਕਿਉਂ ਨਹੀਂ ਲੰਘਦੇ?
ਲੰਘਣ ਦਿੰਦੇ ਨਹੀਂ ਰੋਡ 'ਚ। ਕਹਿੰਦੇ ਪੁਲਿਸ ਵਾਲੇ।
ਕੌਣ ਨਹੀਂ ਲੰਘਣ ਦਿੰਦਾ? ਪੁਲਿਸ ਵਾਲੇ ਨਹੀਂ ਲੰਘਣ ਦੇ ਰਹੇ?
ਨਾ।
ਕੀ ਕਹਿੰਦੇ ਨੇ?
ਕਹਿੰਦੇ ਥੱਲੇ ਨੂੰ ਜਾਓ ਜਾਂ ਬਾਹਰ ਘੁੰਮ ਜਾਓ, ਐਂ ਕਹਿੰਦੇ ਆ।
ਅੱਛਾ, ਤੁਸੀਂ ਕਿੱਥੇ ਕੰਮ ਕਰਦੇ ਹੋ?
ਅਸੀਂ ਇੱਥੇ ਕੰਮ ਕੰਮ ਕਰਦੇ ਟੇਪਲੇ ਸ਼ੰਭੂ 'ਚ।
ਅੱਛਾ, ਫਿਰ ਤਾਂ ਰੋਜ਼ ਦਾ ਤੁਹਾਨੂੰ ਬੜੀ ਦਿੱਕਤ ਹੋਊਗੀ।
ਹਾਂਜੀ। ਬੜਾ ਦਿੱਕਤ ਹੁੰਦੀ ਹਰ ਰੋਜ਼ ਹੀ ਇਹ ਚੱਕਰ ਹੈ ਜੀ।
ਇਹ ਗੰਦੇ ਪਾਣੀ ਦੇ ਵਿੱਚ ਪੈਰ ਵੀ ਖਰਾਬ ਹੋ ਗਏ ਹੋਣੇ।
ਹਾਂਜੀ, ਐ ਉਹ ਤਾਂ ਐ ਲੱਗੇ ਜੈਸੇ ਕਿਵੇਂ ਕੈਮੀਕਲ ਲੱਗਦੇ ਨਾ ਪੈਰ 'ਚ, ਬੜਾ ਉਹ ਦਿੱਕਤ ਕਰ ਰਿਹਾ ਅੰਦਰੋਂ ਥੱਲੇ।
ਹੂੰ ਲੱਗਦਾ ਹੈ ਕਿ ਇਹ ਸਿਸਟਮ ਦੇਖ ਕੇ ਕਿ ਜਿਹੜੀਆਂ ਸਰਕਾਰਾਂ ਨੇ ਉਹ ਲੋਕਾਂ ਦੇ ਹੱਕ 'ਚ ਕੰਮ ਕਰਦੀਆਂ ਨੇ, ਲੋਕਾਂ ਵਾਸਤੇ ਕੰਮ ਕਰਦੀਆਂ ਨੇ, ਲੋਕਾਂ ਵਾਸਤੇ ਰੋਡ ਬਣਾਏ ਸੀਗੇ, ਅੱਜ ਲੋਕਾਂ ਨੂੰ ਨਹੀਂ ਲੰਘਣ ਦੇ ਰਹੇ।
ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਲੋਕਾਂ ਵਾਸਤੇ ਕੰਮ ਕਰਦੇ ਆ ਜਿਵੇਂ ਕੰਮ ਕਰ ਰਿਹਾ।
ਇਹ ਤਾਂ ਕਹਿੰਦੇ ਨੇ ਕਿ ਆਮ ਲੋਕ ਜਿਹੜੇ ਸੜਕਾਂ ਤੇ ਬੈਠਦੇ ਨੇ ਉਹਦੇ ਕਾਰਨ ਲੋਕ ਪਰੇਸ਼ਾਨ ਹੁੰਦੇ ਨੇ, ਸਰਕਾਰ ਸਹੂਲਤਾਂ ਦਿੰਦੀ ਹੈ, ਹਾਲੇ ਸੜਕ ਤੇ ਤਾਂ ਕੋਈ ਆਇਆ ਨਹੀਂ, ਸਰਕਾਰ ਨੇ ਪਹਿਲਾਂ ਹੀ ਰੋਕਤੇ।
ਕਿਸੇ ਨੂੰ ਜਾਣੇ ਦਿੰਦਾ ਹੀ ਨਹੀਂ ਸਰਕਾਰ, ਕਾਹਦੇ ਵਾਸਤੇ ਆ ਇਹ? ਤਾਂ ਸਰਕਾਰ ਜਨਤਾ ਵਾਸਤੇ, ਜਨਤਾ ਨੂੰ ਕੰਮ ਜਾਣ ਦਿੰਦੇ ਹੀ ਨਹੀਂ ਸਰਕਾਰ 'ਚ।
ਹੂੰ ਹੂੰ
ਆਹ ਪਾਣੀ 'ਚ ਢੋਲਦੇ ਤੁਸੀਂ ਦੇਖ ਰਹੇ ਹੋ ਆਪ ਇੱਥੇ ਆ ਕਿੰਨੇ ਵਧੇ ਹੋਏ ਆ ਔਰ ਕੈਮੀਕਲ ਮਿਲੇ ਹੋਏ ਨਾਲੇ।
ਪਾਣੀ ਦਾ ਲੈਵਲ ਵੀ ਪਹਿਲਾਂ ਨਾਲੋਂ ਵੱਧ ਗਿਆ ਹੈ,
ਇਹ ਬਿਮਾਰ ਕਰੂਗਾ ਬੰਦੇ ਨੂੰ, ਬੰਦੇ ਨੂੰ ਬਿਮਾਰ ਕਰੂਗਾ ਜੀ।
ਇੰਨਾ ਤਾਂ ਹੀ ਇਹ ਝੱਗ ਆ। ਹੂੰ ਹੂੰ
ਹੁਣ ਕੀ ਕਰ ਸਕਦੇ ਆਪਾਂ ਜੀ?
ਸੋ ਇਹ ਵੀਰ ਨੇ ਕਹਿੰਦੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਰੋਜ਼ ਇੱਥੇ ਆਉਂਦੇ ਆ, ਇਹ ਗੰਦੇ ਪਾਣੀ ਦੇ ਵਿੱਚ ਦੀ ਲਿਕੜ ਕੇ ਜਾਂਦੇ ਆ। ਦੇਖ ਲਓ ਤੁਸੀਂ ਕਿਸ ਤਰ੍ਹਾਂ ਇਹਦੇ ਉੱਤੇ ਝਿੱਗ ਬਣ ਰਹੀ ਆ, ਕਿਉਂਕਿ ਕੈਮੀਕਲ ਵਾਲਾ ਪਾਣੀ ਆ, ਗੰਦਾ ਪਾਣੀ ਆ, ਕੋਈ ਬਿਮਾਰੀ ਵੀ ਫੈਲ ਸਕਦੀ ਆ। ਨੌਜਵਾਨ ਨੇ ਜਿਹੜੇ ਦੇਖੋ ਕਿਸ ਤਰ੍ਹਾਂ ਆਪਣਾ ਸਮਾਨ ਲੈ ਕੇ ਹੱਥਾਂ 'ਚ ਆ ਰਹੇ ਨੇ। ਹਾਂਜੀ, ਕੀ ਨਾਮ ਆ?
गोविंद मेरा नाम है सर।
ਗੋਬਿੰਦ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਸਿਸਟਮ ਨੂੰ, ਰੋਡ
रास्ता बंद है सर और इधर गंदे पानी से निकल रहे हैं। देखो कितना गंदा कीचड़ा वाला पानी सब।
ਹੂੰ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ?
सरकार बहुत बेकार है सर।
ਹੂੰ
देखो कोई सरकार है ये?
ਇਹ ਤਾਂ ਕਹਿੰਦੇ ਨੇ ਕਿਸਾਨਾਂ ਕਾਰਨ ਦਿੱਕਤ ਆਉਂਦੀ ਹੈ, ਕਿਸਾਨਾਂ ਦਾ ਲੱਗਦਾ ਕੋਈ ਕਿਸਾਨਾਂ ਦਾ ਰੋਲ ਹੈ ਇਹ ਰੋਡ ਬੰਦ 'ਚ?
किसान का ये सब देखो क्या कर रहे हैं, सब बेवकूफ़ी वाले काम।
ਹੂੰ ਸੋ ਇਹ ਸਿਸਟਮ ਆ ਜੀ, ਦੇਖੋ ਉਧਰੋਂ ਭੈਣਾਂ ਵੀ ਆ ਰਹੀਆਂ ਨੇ,
आए हैं पाँच किलोमीटर कम से कम पैदल आए हैं हम लोग।
ਕਿਸਾਨ ਤਾਂ ਹੈ ਹੀ ਨਹੀਂ
ਕਿਸਾਨ ਹੈਗੇ ਉੱਪਰ
ਨਾ, ਹੈ ਨਹੀਂ ਕਿਸਾਨ, ਜਮਾ ਹੀ ਨਹੀਂ ਹੈ, ਇੱਕ ਵੀ ਨਹੀਂ ਹੈ।
पर है ही नहीं, एक भी नहीं किसान। किसान एक भी नहीं, खाली पुलिस वाले बस रास्ता घेर रखे हैं। पूरी ट्रक बैंड बैंड लगी हुई है सब।
ਜੀ। ਸੋ ਕਹਿੰਦੇ ਕਿਸਾਨ ਹਾਲੇ ਇੱਕ ਵੀ ਨਹੀਂ ਪਹੁੰਚਿਆ, ਪਰ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਹੀ ਰਸਤਾ ਹੈ ਜਿਹੜਾ ਉਹ ਬਲੌਕ ਕਰ ਦਿੱਤਾ ਹੈ। ਆਮ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਹੈ ਜਿਹੜਾ ਕਰਨਾ ਪੈ ਰਿਹਾ ਹੈ, ਗੰਦੇ ਕੈਮੀਕਲ ਵਾਲੇ ਪਾਣੀ ਦੇ ਵਿੱਚ ਦੀ ਲੰਘਣਾ ਪੈ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਹੋਰ ਵੀ ਵੀਰ ਨੇ ਜਿਹੜੇ ਉਹ ਆ ਰਹੇ ਨੇ, ਕਿਸ ਤਰ੍ਹਾਂ ਇੱਕ ਦੂਜੇ ਨੂੰ ਸਹਾਰਾ ਦੇ ਕੇ ਉਹ ਅੱਗੇ ਵਧ ਰਹੇ ਨੇ। ਵੀਰ ਦੇਖ ਕੇ ਆਇਓ, ਕੋਈ ਨੀਚੇ ਹੋਵੇ ਨਾ ਕਿੱਲ ਕੁੱਲ, ਕੋਈ ਕੰਚ ਕੁੰਚ ਪੈਰ 'ਚ ਨਾ ਲੱਗੇ, ਥੋੜਾ ਹੌਲੀ ਤੁਰੋ, ਕੋਈ ਪੈਰ ਦੇ ਵਿੱਚ ਪੱਥਰ ਨਾ ਲੱਗੇ।
ਸੋ ਪੈਰ 'ਚ ਕੁਝ ਵੀ ਲੱਗ ਸਕਦਾ ਹੈ, ਕੋਈ ਕੰਕਰ, ਰੋੜ, ਕੱਚ ਜਾਂ ਕੋਈ ਕਿੱਲ ਵਗੈਰਾ ਪੈਰ 'ਚ ਵੀ ਲੱਗ ਸਕਦਾ ਹੈ, ਕਿਉਂਕਿ ਬਹੁਤ ਸਾਰੇ ਰੋਡ ਨੇ ਇੱਥੇ ਪਏ ਨੇ, ਬਹੁਤ ਸਾਰੇ ਕੰਕਰ ਨੇ ਪਏ ਨੇ, ਪੱਥਰ ਪਏ ਨੇ, ਪੈਰ ਵੀ ਪਾੜ ਸਕਦੇ ਨੇ। ਸੋ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਕੇ ਇੱਥੋਂ ਲੋਕਾਂ ਨੂੰ ਲੰਘਣਾ ਪੈ ਰਿਹਾ ਏ। ਹਰਿਆਣਾ ਸਰਕਾਰ ਵੱਲੋਂ ਜਿਹੜਾ ਰੋਡ ਆ ਉਹ ਬਿਲਕੁਲ ਦੋਨੇ ਸਾਈਡਾਂ ਤੋਂ ਬਲੌਕ ਕਰ ਦਿੱਤਾ ਗਿਆ ਹੈ, ਜਾਮ ਕਰ ਦਿੱਤਾ ਗਿਆ ਹੈ। ਸੋ ਨੌਜਵਾਨ ਇੱਥੇ ਪਹੁੰਚੇ ਨੇ। ਸੋ ਅੱਗੇ ਜਿਹੜੀਆਂ ਲੇਡੀਜ਼ ਨੇ, ਸਾਡੀਆਂ ਭੈਣਾਂ ਨੇ, ਮਾਵਾਂ ਨੇ, ਉਹ ਵੀ ਇਸੇ ਪਾਣੀ ਵਿੱਚ ਦੀ ਲੰਘ ਕੇ ਆਉਣਗੀਆਂ। ਤੁਹਾਨੂੰ ਦਿਖਾਵਾਂਗੇ ਤਸਵੀਰਾਂ। ਇਹ ਗੰਦਾ ਕੈਮੀਕਲ ਵਾਲਾ ਪਾਣੀ ਕਿੱਥੋਂ ਆਉਂਦਾ ਹੈ, ਕਿਸ ਤਰ੍ਹਾਂ ਦਾ ਸਿਸਟਮ ਹੈ, ਇਹਦਾ ਕੁਝ ਨਹੀਂ ਪਤਾ, ਪਰ ਆਮ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਸੋ ਲੋਕ ਦੇਖੋ ਕਿਸ ਤਰ੍ਹਾਂ ਆਪਣਾ ਜ਼ਰੂਰਤ ਦਾ ਸਮਾਨ ਆ ਜਿਹੜਾ ਉਹ ਲੈ ਕੇ ਇੱਥੋਂ ਦੀ ਲੰਘ ਰਹੇ ਨੇ। ਕਿਤੇ ਨਾ ਕਿਤੇ ਬੜੀਆਂ ਦਿੱਕਤਾਂ ਦਾ ਸਾਹਮਣਾ ਹੈ ਜਿਹੜਾ ਉਹ ਰਾਹਗੀਰਾਂ ਨੂੰ ਕਰਨਾ ਪੈ ਰਿਹਾ ਹੈ। ਸੋ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਕਿਸਾਨ ਤਾਂ ਹਾਲੇ ਇੱਥੇ ਪਹੁੰਚੇ ਵੀ ਨਹੀਂ, ਸਰਕਾਰ ਨੇ ਪਹਿਲਾਂ ਹੀ ਜਿਹੜਾ ਰਸਤਾ ਹੈ ਉਹ ਬੰਦ ਕਰ ਦਿੱਤਾ ਹੈ। ਆਮ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਜ਼ੁਰਗ ਨੇ ਜਿਹੜੇ ਉਹ ਵੀ ਇਸ ਪਾਣੀ ਦੇ ਵਿੱਚ ਦੀ ਲੰਘ ਕੇ ਆ ਰਹੇ ਨੇ। ਪਾਣੀ ਦਾ ਲੈਵਲ ਵੀ ਵਧਿਆ ਹੈ ਪਹਿਲਾਂ ਨਾਲੋਂ। ਸੋ ਬਹੁਤ ਪਰੇਸ਼ਾਨੀਆਂ ਨੇ ਜਿਹੜੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਏ। ਜਿਹੜੀਆਂ ਸੀਮਿੰਟ ਦੀਆਂ ਸਲੈਬਾਂ ਲਗਾ ਕੇ ਰੋਡ ਨੇ ਦੋਨੇ ਸਾਈਡਾਂ ਤੋਂ ਜਿਹੜਾ ਰਾਸ਼ਟਰੀ ਮਾਰਗ ਆ ਉਹ ਜਾਮ ਕਰ ਦਿੱਤਾ ਗਿਆ ਏ। ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲਾ ਰਸਤਾ ਹੈ ਜਿਹੜਾ ਉਹ ਬਿਲਕੁਲ ਬਲੌਕ ਕਰ ਦਿੱਤਾ ਗਿਆ ਏ। ਇਹ ਇਕੱਲਾ ਇੱਥੇ ਨਹੀਂ, ਖਨੌਰੀ ਸਾਈਡ ਹੋਰ ਜੋ ਵੀ ਪੰਜਾਬ ਅਤੇ ਹਰਿਆਣਾ ਦਾ ਸਰਹੱਦਾਂ ਲੱਗਦੀਆਂ ਨੇ, ਜੋ ਬਾਰਡਰ ਲੱਗਦੇ ਨੇ, ਹਰ ਇੱਕ ਰਸਤਾ ਇਸੇ ਤਰ੍ਹਾਂ ਬਲੌਕ ਕੀਤਾ ਗਿਆ ਏ। ਇਹ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲੋਕ ਆ ਰਹੇ ਨੇ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ ਇੱਥੋਂ ਰਾਹਗੀਰਾਂ ਨੂੰ ਲੰਘਣ ਦੇ ਲਈ, ਕਿਉਂਕਿ ਜਿਹੜਾ ਰੋਡ ਆ ਉਹ ਬਿਲਕੁਲ ਸਰਕਾਰ ਵੱਲੋਂ ਰੋਕਾਂ ਲਗਾ ਕੇ ਬੰਦ ਕਰ ਦਿੱਤਾ ਗਿਆ ਏ। ਸੋ ਲੋਕ ਨੇ ਜਿਹੜੇ ਇੱਥੇ ਗੰਦੇ ਪਾਣੀ ਵਿੱਚ ਦੀ ਨਿਕਲ ਰਹੇ ਨੇ। ਬਦਬੂ ਵੀ ਇੱਥੇ ਬਹੁਤ ਭੈੜੀ ਆ ਜਿਹੜੀ ਪਾਣੀ ਦੀ ਆ ਰਹੀ ਆ, ਪਰ ਫਿਰ ਵੀ ਲੋਕਾਂ ਨੂੰ ਮਜਬੂਰੀ ਵਾਸਤੇ ਇੱਥੋਂ ਦੀ ਲੰਘਣਾ ਪੈ ਰਿਹਾ ਹੈ। ਸੋ ਵੀਰ ਨੇ ਆਪਣਾ ਸਮਾਨ ਲੈ ਕੇ ਆਪਣੀ ਮੰਜ਼ਿਲ ਵੱਲ ਵਧ ਰਹੇ ਨੇ, ਪਾਰ ਕਰ ਰਹੇ ਨੇ ਇਸ ਸਿਸਟਮ ਨੂੰ। ਇੱਕ ਬਾਪੂ ਜੀ ਨੇ ਮੋਢੇ ਤੇ ਆਪਣਾ ਕੋਟ ਆ ਉਹਨਾਂ ਨੇ ਧਰਿਆ, ਹੱਥ 'ਚ ਜੁੱਤੀਆਂ ਫੜੀਆਂ ਨੇ, ਹੌਲੀ ਹੌਲੀ ਆਪਣੀ ਮੰਜ਼ਿਲ ਵੱਲ ਵਧ ਰਹੇ ਨੇ, ਰਸਤੇ ਨੂੰ ਪਾਰ ਕਰਨ ਦੇ ਲਈ ਅੱਗੇ ਵਧ ਰਹੇ ਨੇ। ਸੋ ਬਾਪੂ ਜੀ ਬਚਾ ਕੇ ਥੋੜਾ ਇਹਨਾਂ ਨੂੰ ਫੜ ਲਿਓ, ਡਿੱਗ ਨਾ ਜਾਣ। ਹਾਂ, ਮਾੜਾ ਜਿਹਾ ਸਹਾਰੇ ਜਿਹੇ ਨਾਲ ਲੈ ਆਓ, ਇੱਧਰ ਨੂੰ ਰਹੋ ਬਾਪੂ ਜੀ, ਇੱਥੇ ਨੂੰ।
ਤੁਹਾਨੂੰ। ਹਾਂਜੀ, ਆ ਜਾਓ, ਆ ਜਾਓ ਜੀ, ਆ ਜਾਓ, ਬਚਾ ਕੇ ਆ ਜਾਓ, ਆ ਜਾਓ ਬਾਪੂ ਜੀ, ਆ ਜਾਓ, ਆ ਜਾਓ, ਬਚਾ ਕੇ, ਬਚਾ ਕੇ, ਬਚਾ ਕੇ। ਓ ਹੋ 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 ਹੋ, ਖੜ ਜਾਓ ਜੀ। ਓ ਹੋ ਹੋ, ਪਾ ਲਓ ਬੂਟ, ਪਾ ਲਓ, ਪਾ ਲਓ ਬੂਟ, ਪਾ ਲਓ।
ਪਰੇਸ਼ਾਨ ਕਰ ਰਹੇ ਜੀ ਹੁਣ ਬਸ।
ਕੀ ਨਾਮ ਹੈ ਬਾਪੂ ਜੀ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਜੀ, ਕਿੱਥੋਂ ਆਏ ਹੋ?
ਜਾਂ ਆਪਣਾ ਗੰਡਾ ਖੇੜੀ ਤੋਂ ਆਏ ਜੀ।
ਬਾਪੂ ਜੀ, ਇੱਧਰ ਤੁਸੀਂ ਕਿੱਥੇ ਗਏ ਸੀਗੇ?
ਇੱਥੇ ਜਾਸਤ ਨੇ ਗਏ ਜੀ।
ਅੱਛਾ, ਤਾਂ ਬੜੀ ਦਿੱਕਤ ਆ ਜੀ ਇਹਦੇ ਵਿੱਚ ਦੀ। ਨਾਲ ਨਹੀਂ ਹੈਗਾ ਕੋਈ, ਇਕੱਲੇ ਹੋ?
ਇਹ ਮੁੰਡਾ ਜੀ।
ਅੱਛਾ, ਗਿਰ ਵੀ ਸਕਦੇ ਹੋ ਵਿੱਚ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੋਊਗੀ ਜੀ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਦਾ ਬੇਈਮਾਨ ਹੋ ਗਈਆਂ ਜੀ।
ਹੂੰ
ਹਾਂ, ਨਾ ਤਾਂ ਆਮ ਆਦਮੀ ਰਿਹਾ, ਨਾ ਮੋਦੀ ਰਿਹਾ, ਸਾਰਾ ਸਾਰੀ ਮੋਦੀ ਆਪਣਾ ਧੱਕਾ ਕਰ ਰਿਹਾ, ਚੰਡੀਗੜ੍ਹ ਧੱਕਾ ਕਰ ਰਿਹਾ ਨੇ, ਬਹੁਤ ਧੱਕਾ ਹੋ ਰਿਹਾ।
ਹੂੰ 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 ਕਿੰਨੀ ਉਮਰ ਹੈ ਬਾਪੂ ਜੀ?
ਬਿਆਸੀ ਸਾਲ ਦੀ ਉਮਰ ਹੈ ਜੀ।
ਬਿਆਸੀ ਸਾਲ, ਬੱਲੇ ਬੱਲੇ ਬੱਲੇ। ਇਹ ਤਾਂ ਬਿਮਾਰ ਵੀ ਹੋ ਸਕਦੇ ਹੋ ਜੀ, ਠੰਡਾ ਪਾਣੀ ਹੋਊਗਾ।
ਹਾਂਜੀ ਹਾਂ, ਚਲੋ ਜੀ, ਮਿਹਰਬਾਨੀ ਹੈ ਮੋਦੀ ਕੀ, ਜੋ ਕਰ ਰਿਹਾ ਠੀਕ ਕਰ ਰਿਹਾ।
ਹੂੰ
ਮਰੇਗਾ ਸਤਾਬੀ ਉਹ ਜੋ ਬੋਲੇ ਯਾਦ ਰੱਖੀ।
ਹੂੰ ਸੋ ਬਜ਼ੁਰਗ ਕਹਿੰਦੇ ਤਿਆਰੀ ਹੈ ਜੀ, ਛੇਤੀ ਉਹ ਮਰੂਗਾ। ਕਿਤੇ ਨਾ ਕਿਤੇ ਗੁੱਸਾ ਹੈ ਜਿਹੜਾ ਬਜ਼ੁਰਗਾਂ ਦਾ ਉਹ ਦਿਖਾਈ ਦੇ ਰਿਹਾ ਹੈ। ਸੋ ਬੜੀਆਂ ਦਿੱਕਤਾਂ ਦਾ ਸਾਹਮਣਾ ਹੈ ਆਮ ਰਾਹਗੀਰਾਂ ਨੂੰ ਕਰਨਾ ਪੈ ਰਿਹਾ ਹੈ ਰਸਤਾ ਪਾਰ ਕਰਨ ਦੇ ਲਈ। ਟੋਲ ਟੈਕਸ ਦੇਣ ਦੇ ਬਾਵਜੂਦ, ਸਾਰੇ ਟੈਕਸ ਭਰਨ ਦੇ ਬਾਵਜੂਦ ਫਿਰ ਵੀ ਲੋਕਾਂ ਨੂੰ ਪਰੇਸ਼ਾਨੀ ਹੈ ਜਿਹੜੀ ਉਹ ਝੱਲਣੀ ਪੈ ਰਹੀ ਆ। ਗੰਦੇ ਪਾਣੀ ਦੇ ਵਿੱਚ ਦੀ ਨਿਕਲਣਾ ਪੈ ਰਿਹਾ ਏ। ਆਪਣੀ ਮੰਜ਼ਿਲ ਵੱਲ ਵਧਣ ਦੇ ਲਈ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ। ਫਿਲਹਾਲ ਤੇਰਾਂ ਤਰੀਕ ਦੀ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਆ ਕਿ ਤੇਰਾਂ ਨੂੰ ਅਸੀਂ ਦਿੱਲੀ ਕੂਚ ਕਰਾਂਗੇ। ਉਹ ਆਉਣ ਵਾਲਾ ਟਾਈਮ ਦੱਸੂਗਾ ਕਿ ਇੱਥੋਂ ਅੱਗੇ ਕਿਸਾਨ ਵੱਧ ਪਾਉਂਦੇ ਨੇ ਜਾਂ ਇਹ ਜਿਹੜੀਆਂ ਸਲੈਬਾਂ, ਇਹ ਰੋਕਾਂ ਲਗਾਈਆਂ ਗਈਆਂ ਨੇ, ਕਿਸਾਨਾਂ ਨੂੰ ਰੋਕਣ 'ਚ ਕਾਮਯਾਬ ਹੁੰਦੀਆਂ ਨੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।